ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ, ਤੋਕੜਾਂ, ਗੱਬਣਾ ਤੇ ਗੱਬਣਾ ਤਿਆਰ। ਆਪਾਂ ਪਹੁੰਚਿਆ ਵੀਰ ਸੋਨੂ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਜੀ ਵਧੀਆ, ਤੁਸੀਂ ਸੁਣਾਓ?
ਹਾਂਜੀ ਵੀਰ ਜੀ, ਚੜ੍ਹਦੀ ਕਲਾ ਜੀ।
ਚਲੋ ਚੜ੍ਹਦੀ ਕਲਾ ਚਾਹੀਦੀ ਮਹਾਰਾਜ।
ਹਾਂਜੀ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ ਜੀ।
ਹਾਂਜੀ।
ਤੇ ਕਿਵੇਂ ਰਿਹਾ ਉਹਦੇ ਨਾਲ ਵੀਡੀਓ ਦਾ?
ਵਧੀਆ, ਮਹਾਰਾਜ ਕਿਰਪਾ ਹੈ ਸੱਚੇ ਪਾਤਸ਼ਾਹ ਦੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂ
ਤੇ ਆ ਪਹਿਲੇ ਨੰਬਰ ਤੋਂ ਆ ਵੱਡੀ ਝੋਟੀ ਦਿਖਾਈਏ ਕਿ ਜਾਂ ਉਹ?
ਹਾਂਜੀ, ਆ ਵੱਡੀ ਇੱਥੋਂ ਸ਼ੁਰੂ ਕਰੀ ਵੱਡੀ ਤੋਂ ਹੀ।
ਠੀਕ ਹੈ ਭਾਈ, ਦੱਸਿਓ ਇਹ ਕਿੰਨੇ ਚਿਰ ਦੀ ਗੱਭਣ ਆ?
ਇਹ ਵੀਰ ਜੀ ਚੈੱਕ ਆਪਾਂ ਕਰਾਈ ਜੇ, ਆਪ ਅੱਜ ਹੀ ਚੈੱਕ ਕਰਾਈ, ਅੱਜ ਲਿਆ ਕੇ ਨਾ ਆਪਾਂ ਉਸੇ ਆ ਕੇ ਚੈੱਕ ਕਰਾਤੀ ਆ, ਉਸੇ ਚੈੱਕ ਕਰਾਤੀ ਆ ਉਹ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਹਾਂ, ਇਹ ਵੀਰ ਜੀ ਛੇ ਮਹੀਨੇ ਦੀ ਗੱਭਣ ਜੇ, ਛੇ ਤੋਂ ਕੋਈ ਦੋ ਚਾਰ ਦਿਨ ਦਸ ਦਿਨ ਘੱਟ ਹੀ ਆ, ਸਾਢੇ ਪੰਜਾਂ ਦੀ ਪ੍ਰੋਪਰ ਹੋ ਗਈ ਆ।
ਅੱਛਾ ਜੀ। ਠੀਕ ਹੈ, ਠੀਕ ਹੈ।
ਦੁੱਧ ਕੋਲ ਸੱਤ ਕਿਲੋ ਹੋਊਗਾ, ਆਈ ਹੋਈ ਆਪਣੇ ਕੋਲ ਚਾਰ ਚੂਰ ਖਾਂਦੀ ਹੈ ਜੀ, ਦੁੱਧ ਘੱਟ ਦਾ ਆਪਾਂ ਸਾਢੇ ਪੰਜ ਛੇ ਕਿਲੋ ਗਰੰਟੀ ਦੇਵਾਂਗੇ।
ਠੀਕ ਹੈ, ਸਾਢੇ ਪੰਜ ਤੋਂ ਛੇ ਦੀ।
ਹਾਂ, ਤੇ ਦੁੱਧ ਹੁਣ ਸੱਤ ਕਿਲੋ ਹੋਊਗਾ, ਪਰ ਭਾਈ ਚਾਰ ਚੂਰ ਖਾਂਦੀ ਹੈ ਜੀ, ਦਿਲ ਨਹੀਂ ਲਾਉਂਦੀ, ਮੁੜ ਕੇ ਆਪਾਂ ਵੱਧ ਕਹਿ ਦਈਏ, ਹਾਂ ਫਿਰ ਬੰਦਾ ਚੰਗਾ ਨੀ ਲੱਗਦਾ।
ਠੀਕ ਹੈ, ਠੀਕ ਹੈ। ਅੱਛਾ, ਬਿਲਕੁਲ ਸਹੀ ਗੱਲ ਆ ਵੀ ਚਲੋ ਕਿਤੇ ਓਪਰੇ ਥਾਂ ਆ ਕੇ ਪਾਈਆ ਖੰਡ ਅੱਧੇ ਕਿਲੋ ਦਾ ਫਰਕ ਪੈ ਸਕਦਾ ਵਾ।
ਤੇ ਮੱਝ ਦੇ ਪਿੰਡੇ ਦੇ ਨਾੜਾਂ ਵੇਖੋ ਇੱਕ ਮਿੰਟ,
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਵੀ ਤੁਸੀਂ ਚੈੱਕ ਕਰ ਸਕਦੇ, ਬੜਾ ਤਗੜਾ। ਤੇ ਸੂਆ ਭਾਜੀ ਕਿੱਦਾਂ?
ਅੱਧਿਓਂ ਜ਼ਿਆਦੀ ਟੱਪ ਗਈ ਜੇ, ਦੁੱਧ ਛੇ ਕਿਲੋ ਜੇ, ਛੇ ਕਿਲੋ ਦੁੱਧ ਅੱਧਿਓਂ ਜ਼ਿਆਦੀ ਟੱਪ ਗਈ, ਅਠਾਰਾਂ ਕਿਲੋ ਮੱਝ ਦੇ ਦੁੱਧ ਚ ਆਇਆ ਜੇ।
ਠੀਕ ਆ,
ਮੱਝ ਵੇਲੋ ਵੱਡੀ ਕਿੱਡੀ ਜੇ,
ਠੀਕ ਹੈ। ਲਓ ਜੀ, ਸੱਜਰ ਦਾ ਅਠਾਰਾਂ ਲੀਟਰ ਦਾ ਰਿਕਾਰਡ ਜੇ ਤੇ ਕੱਦ ਕਾਠ ਵੀ ਬਹੁਤ ਤਗੜਾ ਆ ਗਿਆ। ਤੇ ਬਾਕੀ ਖੋਲ ਕੇ ਵਿਖਾਉਂਦੇ ਆ। ਸੂਆ ਭਾਜੀ ਕੀ ਕਿੰਨਵਾਂ ਸੂ?
ਸੂਆ ਤੀਜਾ ਹੁਣ ਸੂਣਾ ਜੇ। ਪਰ ਮੱਝ ਤੁਸੀਂ ਵੇਖੋ ਭਾਈ, ਮੱਝ ਮੱਝ ਹੈਗੀ ਆ।
ਲਓ ਜੀ, ਠੀਕ ਹੈ, ਠੀਕ ਹੈ ਜੀ। ਲਓ ਜੀ, ਸੂਆ ਤੀਸਰਾ ਸੂਗੀ ਕਰਮ ਵਾਲੀ।
ਇਹ ਨੀ ਆ ਭਾਈ ਮੂੰਹ ਚੁੱਕਿਆ ਪਾਵੇਂ ਏਡੀ ਵੱਡੀ ਆ, ਉਦਾਂ ਹੀ ਵੇਲੋ, ਆਹ ਵੇਲੋ, ਇਹ ਨਾ ਕਵੇ ਵੀਰ ਕੋ ਮੂੰਹ ਚੁੱਕਿਆ ਆਪਾਂ ਕਹਿੰਦੇ ਵੱਡੀ ਬੜੀ ਆ।
ਹਾਂਜੀ ਹਾਂਜੀ, ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਆਹ ਵੇਲੋ, ਇੱਧਰ ਵੇਖੋ ਸਹੀ, ਉਦਾਂ ਹੀ ਵੱਡੀ ਏ।
ਨਹੀਂ ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ। ਲਓ ਬਾਈ ਜੀ, ਬਿਲਕੁਲ ਹੀ ਕੋਈ ਸ਼ੱਕ ਨਹੀਂ ਆ।
ਹਾਂ
ਤੇ ਜੈਡ ਬਲੈਕ ਆ ਗਈ ਆ ਤੇ ਸੱਜਰ ਦਾ ਰਿਕਾਰਡ ਅਠਾਰਾਂ ਲੀਟਰ ਦਾ ਬਾਈ ਹੋਣੀ ਦੱਸਦੇ ਆ। ਤੇ ਕੱਦ ਕਾਠ ਵੀ ਬੜਾ ਤਕੜਾ ਆ ਗਿਆ ਤੇ ਪਿੱਠ ਪੁੜੇ ਦੀ ਵੀ ਚੰਗੀ ਆ। ਬਾਕੀ ਥਣ ਲੇਵਾ ਅਜੇ ਵੀ ਸੱਜਰ ਵਾਂਗੂ ਕੱਢੀ ਫਿਰਦੀ ਆ ਕਰਮ ਵਾਲੀ।
ਭਾਈ, ਅਠਾਰਾਂ ਕਿਲੋ ਲੀਟਰ ਦੁੱਧ ਚਵਾਇਆ ਨੇ।
ਠੀਕ ਹੈ, ਠੀਕ ਹੈ ਜੀ। ਲਓ ਜੀ, ਕੋਠੇ ਜਿੱਡੀ ਝੋਟੀ ਆ ਗਈ।
ਤੇ ਕੱਦ ਵਜਨ ਵਾਲਾ ਵੇਖ ਲੋ, ਵੇਲ ਦੀ ਲੰਮੀ ਵੇਖ ਲੋ ਕਿੱਡੀ ਆ, ਪੂਰੇ ਦਸ ਫੁੱਟ ਤੇ ਲੰਮੀ ਹੋਣੀ ਮੈਨੂੰ ਜਦ ਅੱਠ ਦਸ ਫੁੱਟ ਤੇ।
ਹਾਂਜੀ ਹਾਂਜੀ, ਨਹੀਂ ਬਿਲਕੁਲ। ਲਓ ਜੀ, ਵੇਲ ਵੂਲ ਜੀ ਵੀ ਬਹੁਤ ਹੀ ਜ਼ਿਆਦਾ ਚੰਗੀ ਆ ਗਈ ਤੇ ਥਣ ਥੁਣ ਵੀ ਬੜਾ ਚੰਗਾ ਲੱਗਾ ਵਾ। ਛੇ ਮਹੀਨੇ ਦੀ ਚੈੱਕ ਪਾਸ ਆ, ਸਾਢੇ ਪੰਜ ਦੀ ਸੱਚ।
ਛੇਵਾਂ ਜਾਣ ਡਿਆ, ਮਤਲਬ ਛਿਆਂ ਦੀ ਉਹ ਘਰ ਵਾਲੀ ਛਿਆਂ ਦੀ ਤਰੀਕ ਦੇ ਹਿਸਾਬ ਨਾਲ ਛਿਆਂ ਦੀ ਆ, ਪਰ ਡਾਕਟਰਾਂ ਦਾ ਮੈਨੂੰ ਦੋ ਚਾਰ ਦਿਨ ਦਾ ਭੁਲੇਖਾ ਲੱਗ ਸਕਦਾ ਕਿ ਇਹਦਾ ਸਾਢੇ ਪੰਜਾਂ ਦੇ ਪਕੜਨੀ ਆ।
ਅੱਛਾ ਅੱਛਾ, ਆਹੋ ਚਲੋ ਤੁਹਾਨੂੰ ਪਤਾ ਫਿਰ।
ਉਹਨਾਂ ਭਾਈ ਕਿਹੜੀ ਅਲਟਰਾਸਾਊਂਡ ਕੀਤੀ, ਮਤਲਬ ਪੱਕਾ ਪ੍ਰੋਪਰ ਇੰਨੇ ਚਿਰ ਦੀ ਆ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਆ ਵੀ ਚਲੋ ਦੋ ਚਾਰ ਦਿਨ ਦਾ ਦਾ ਫਰਕ ਪੈ ਵੀ ਸਕਦਾ ਵਾ।
ਹਾਂ,
ਤੇ ਇਹਦਾ ਮੁੱਲ ਭਾਜੀ ਫਿਰ?
ਇਹਦਾ ਮੁੱਲ ਵੀਰ ਜੀ ਉਹਦਾ ਤਿਆਰ ਹੋਈ ਹੋਵੇ ਮੱਝ ਦੇ ਡੇਢ ਦੀ ਆ, ਤਿਆਰ ਹੋਏ ਹੁਣ ਇਹਦਾ ਫਾਇਦੇ ਦੋ ਵੇਖੋ ਇਹਦੇ, ਨਾਲੇ ਗੱਭਣ, ਨਾਲੇ ਗਰਮੀਆਂ ਦੁੱਧ ਦਹੀਂ ਜਿੰਨਾ ਮਰਜ਼ੀ ਕੋ ਖਾਵੇ, ਛੱਡਦੇ ਆ ਸਿਆਲੇ ਫੇਰ ਸੂਪਣਾ।
ਹਾਂਜੀ। ਅੱਛਾ ਜੀ। ਹਾਂਜੀ, ਬਿਲਕੁਲ ਜੀ। ਹਾਂਜੀ,
ਸਹੀ ਦੇ ਫਾਇਦੇ ਆ ਇਹਦੇ ਦੋ।
ਨਹੀਂ ਫਾਇਦੇ ਹੈਗਾ ਤੇ।
ਹੁਣ ਗਰਮੀ ਆਪਾਂ ਭਾਈ ਛੇ ਸੱਤ ਕਿਲੋ ਲੈ ਚੱਲ ਜੀਏ ਨਾ, ਪੰਜਾਹ ਸੱਠ ਹਜ਼ਾਰ ਘੱਟ ਤੁਹਾਨੂੰ ਪਤਾ ਉਹ ਨਹੀਂ ਆਉਂਦੀ।
ਹਾਂਜੀ, ਇਹ ਤਾਂ ਗੱਲ ਹੈਗੀ।
ਇਹਦੇ ਫਾਇਦੇ ਦੋ, ਨਾਲੇ ਗੱਭਣ ਤੇ ਨਾਲੇ ਮੱਝ ਵੀ ਵੱਡੀ ਅਠਾਰਾਂ ਕਿਲੋ ਵਾਲੀ।
ਹਾਂਜੀ, ਠੀਕ ਹੈ ਜੀ।
ਕੱਦ ਨਾਲ ਜਿਹੜਾ ਵੇਖੇ, ਕੱਦ ਵੇਲੋ, ਕੱਦ ਵੇਲੋ, ਕਈ ਇੱਥੇ ਆਉਂਦੀਆਂ ਵਾ, ਇੱਧਰ ਵੇਲੋ ਕਿੱਥੇ ਆਉਂਦੀ ਏ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਕੋਈ ਸ਼ੱਕ ਨਹੀਂ, ਕੱਦ ਕਾਠ ਬੜਾ ਤਕੜਾ। ਤੇ ਮੁੱਲ ਬਾਈ ਦੱਸ ਦਈਏ ਇਹਦਾ ਫਿਰ।
ਮੁੱਲ ਵੀਰ ਜੀ ਦਾ ਪਚਾਸੀ ਹਜ਼ਾਰ ਜੇ।
ਅੱਛਾ ਜੀ।
ਹਾਂ,
ਇਹ ਹਾਂ ਨਾ
ਹਾਂ ਨਾ ਆਪਾਂ ਬਿਆਸੀ ਹਜ਼ਾਰ ਦੀ ਭਾਈ ਦੇਣੀ ਮੱਝ।
ਬਿਆਸੀ ਦੀ ਹੋਰ ਕਰਦੀ ਆ ਮੈਂ ਦੇਣਾ।
ਭਾਜੀ ਹੁਣ ਤੇ ਬੇਰੋਗੋ ਪਿੰਡੇ ਦੇ ਨਾੜਾ ਵੇਖੋ, ਇਹਦੇ ਫਾਇਦੇ ਭਾਈ ਵੇਖੋ ਤੁਸੀਂ ਵੀ, ਤੇ ਸੈਕੰਡ ਨਾਲ ਫਾਇਦੇ ਵੀ ਦੋ ਆ।
ਨਹੀਂ, ਫਾਇਦੇ ਤੇ ਚਲੋ ਹੈਗੇ ਆ, ਚਲੋ ਕੋਈ ਸਾਂ।
ਨਾਲੇ ਹੁਣ ਗਰਮੀ ਦੁੱਧ ਦਹੀਂ ਜਿੰਨਾ ਮਰਜ਼ੀ ਖਾਵੇ, ਤੇ ਨਾਲੇ ਹੁਣ ਗਾਂ ਸਿਆਲ ਦੇ ਨੇ ਫੇਰ ਸੂਣਾ, ਫਾਇਦੇ ਵੇਖੋ ਕਿੰਨੇ ਦੋ ਹੁੰਦੇ ਨੇ।
ਹਾਂਜੀ ਹਾਂਜੀ।
ਤੇ ਮੰਨ ਲਓ ਅੱਜ ਆਪਾਂ ਦੱਸੋ ਤੁਸੀਂ
ਨਹੀਂ, ਜਾਣ ਤੋਂ ਥੋੜਾ ਕਰ ਦਈਏ ਥੋੜਾ ਬਹੁਤਾ।
ਅੱਸੀ ਦੀ ਕਰਦੇ ਪੂਰੇ ਦੀ।
ਅੱਸੀ ਜੋ ਫੇਰ ਕੋਈ ਵੀਰ ਦਾ ਛੋੜ ਕਰਦੇ, ਪੰਜ ਸੌ ਛੋੜ ਅੱਸੀ ਜੋ ਕਰਾਂਗੇ ਭਾਜੀ।
ਠੀਕ ਹੈ ਲਓ ਜੀ, ਅੱਸੀ ਹਜ਼ਾਰ ਚੋਂ ਪੰਜ ਸੌ ਰੁਪਈਆ ਛੋੜ।
ਪਰ ਜਿਹੜਾ ਮੱਝ ਵੀਰ ਅੱਸੀ ਹਜ਼ਾਰ ਦੀ ਲੈ ਗਿਆ ਨਾ, ਦੁੱਧ ਪੀ ਕੇ ਫੇਰ ਡੇਢ ਲੱਖ ਦੀ ਜੇ, ਦੁੱਧ ਚੋ ਕੇ ਵੀ ਚਵਾਈ ਗਲਤ ਹੋਵੇ ਕੋਈ ਥਣ ਭੂਰ ਛੱਟਾ ਮਾਰੇ, ਆਪਣੀ ਗਰੰਟੀ ਫੁੱਲ।
ਹਾਂਜੀ, ਨਹੀਂ ਉਹ ਤਾਂ ਹੈਗੀ ਆ, ਉਹ ਤੇ ਬਿਲਕੁਲ ਸਹੀ ਗੱਲ ਹੈ ਜੀ। ਦੁੱਧ ਵੀ ਵੱਜਣਾ ਤੇ ਗਲੀ ਚਲੋ ਬਿਲਕੁਲ ਜੀ, ਆਪਣੀ ਸਾਂਭ ਕੱਢੀ ਜਾਣੀ ਹੈ ਕਰਮ ਵਾਲੀ ਨੇ।
ਹਾਂ ਭਾਈ ਵੇਖੋ ਸਹੀ,
ਬਾਕੀ ਗਾਂ ਫੇਰ ਰਕਮ ਦੀ ਆ। ਕਰੋ ਜੀ ਚੈੱਕ।
ਹੂੰ, ਹੈ ਗੱਲਬਾਤ।
ਠੀਕ ਹੈ, ਠੀਕ ਹੈ ਜੀ। ਲਓ ਜੀ, ਤਗੜਾ ਕੱਦ ਕਾਠ ਜਿਹਨੂੰ ਆਪਾਂ ਕਹਿ ਦਿੰਦੇ। ਤੇ ਦੂਜੇ ਨੰਬਰ ਤੇ ਬਾਈ ਇਹ ਕਿਵੇਂ ਝੋਟੀ?
ਪਹਿਲਾ ਸੂਆ ਜੇ, ਇਹਦਾ ਤਾਂ ਕੋਈ ਮੁੱਲ ਹੀ ਨਹੀਂ ਹੈਗਾ।
ਅੱਛਾ ਜੀ।
ਵੇਖੋ ਵੇਖੋ, ਇਹਦਾ ਤਾਂ ਕੋਈ ਮੁੱਲ ਹੀ ਨਹੀਂ ਹੈਗਾ।
ਲਓ ਜੀ, ਪਹਿਲਣ ਜੀ ਅਜੇ ਤੇ ਚੈੱਕ ਕਰ ਸਕਦੇ ਤੁਸੀਂ।
ਵੇਖੋ ਲੋ ਪਤਾ ਬਸ ਸੀਲੀਆਂ ਵੇਖੋ ਕਿੰਨੀਆਂ ਜੇ।
ਠੀਕ ਹੈ, ਠੀਕ ਹੈ ਜੀ।
ਇਹ ਨੀ ਕੋਈ ਲੱਤਾਂ ਲੁੱਤਾਂ ਮਾਰਨ ਵਾਲੀ, ਠੰਡੀ ਧੀਰੀ ਵੇਖੋ, ਭਾਵੇਂ ਪਿੱਛੇ ਬੈਠੇ ਹੋਵੇ ਭਾਵੇਂ ਅੱਗੋਂ ਦੀ ਬਹਿ ਜਾਓ, ਠੰਡੀ ਧੀਰੀ ਬੜੀ।
ਅੱਛਾ ਜੀ।
ਆ ਲੋ
ਲਓ ਜੀ, ਜੈਡ ਬਲੈਕ ਹੈ ਵੀ ਪਿਓਰ ਤੇ ਕੱਦ ਕਾਠ ਚੰਗਾ ਕੱਢ ਗਈ ਕਰਮ ਵਾਲੀ।
ਪਰਾਂ ਆ ਵੇਖੋ, ਥਾਂ ਥੁਣ ਵੇਖੋ ਨਾ ਕੀ ਲੱਗਾ ਪਹਿਲਣ ਨੂੰ।
ਠੀਕ ਹੈ, ਠੀਕ ਹੈ ਜੀ। ਇਹ ਕਿੰਨਾ ਟਾਈਮ ਲੱਗ ਜੂ ਅਜੇ?
ਆ ਵੇਖੋ, ਇਹ ਸ਼ਾਇਦ ਆਉਂਦਾ ਬਾਈ ਤੁਹਾਨੂੰ ਘਰ ਵਾਲੇ ਮਹੀਨਾ ਆਂਦੇ, ਪਰ ਆਪਾਂ ਡੇਢ ਕਰਕੇ ਦੇਵਾਂਗੇ।
ਠੀਕ ਆ।
ਹਾਂ
ਲਓ ਜੀ, ਘਰ ਵਾਲਿਆਂ ਦੇ ਕਹਿਣ ਮੁਤਾਬਕ ਮਹੀਨਾ ਵਾਰ ਬਾਈ ਕਹਿੰਦਾ ਆਪਾਂ ਡੇਢ ਕਰਕੇ ਦਵਾਂਗੇ, ਤੇ ਚਲੋ ਪੰਜ ਸੱਤ ਦਸ ਦਿਨ ਹੋ ਸਕਦਾ ਕਿਤੇ। ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਕੱਦ ਕਾਠ ਇਹਦਾ ਵੀ ਚੰਗਾ ਆ ਗਿਆ ਵਾ। ਤੇ ਲਓ ਜੀ, ਜਿਹੜਾ ਵੀ ਕੋਈ ਭਰਾ ਡੇਢ ਮਹੀਨਾ ਸਾਂਭ ਕਰ ਲੂਗਾ ਤੇ ਚਲੋ ਚੰਗੀ ਝੋਟੀ ਬਣ ਜਾਣਾ ਨੇ, ਤਿਆਰ ਹੋ ਜਾਣਾ।
ਕੱਦ ਵੇਖ ਲਓ, ਛੋਟਾ ਨਹੀਂ ਹੈਗਾ।
ਸਿੰਗਲ ਹੱਡੀ ਆ, ਕੱਦ ਕਾਠ ਦੀ ਬਹੁਤ ਜ਼ਿਆਦਾ ਚੰਗੀ ਆ ਗਈ।
ਲੈ ਆਓ।
ਕੱਟੀ ਹੈ ਨਾ ਕੋਈ ਆਖੇ ਵਜਨ ਵੁਜਨ ਵੇਖੇ, ਕੱਟੀ ਦਾ ਸੋਹਣ ਪਣਾ ਵੇਖੇ ਕਿੰਨੀ ਵਧੀਆ ਵੇਖੋ ਸਾਰੀ।
ਹਾਂਜੀ ਹਾਂਜੀ ਹਾਂਜੀ।
ਪਰ ਆਪਾਂ ਕਹਿ ਦਈਏ ਬਹੁਤੀ ਵੱਡੀ ਆ, ਕੱਦ ਕੁੱਦ ਸਾਰਾ ਚੰਗਾ, ਸੋਹਣੀ ਕੱਟੀ ਜਿੰਨੇ ਜੋਗੀ ਆ।
ਨਹੀਂ ਨਹੀਂ, ਕੱਦ ਠੀਕ ਆ, ਨਾ ਜ਼ਿਆਦਾ ਨੋਰਮਲ ਤੇ ਨਾ ਜ਼ਿਆਦਾ ਛੋਟਾ।
ਥਣ ਵੇਖ ਲਓ ਪਹਿਲਾਂ ਨੇ ਕਿੱਦਾਂ ਕੱਢਿਆ ਜੇ। ਹਾਂ
ਤੇ ਬਾਕੀ ਸਾਂਭਣ ਵਾਲੀ ਆ, ਕੋਈ ਸਾਂਭਣ ਵਾਲਾ ਭਰਾ ਲੈ ਗਿਆ ਤੇ ਚਲੋ ਚੰਗੀ ਚੀਜ਼ ਬਣ ਜਾਣਾ ਨੇ ਵੀ। ਤੇ ਲਾਗੇ ਤੋਂ ਥਣਾਂ ਦਾ ਸਾਈਜ਼ ਗਿਆ, ਤੁਸੀਂ ਚੈੱਕ ਕਰ ਸਕਦੇ ਜੇ। ਠੀਕ ਹੈ ਜੀ,
ਭਾਜੀ, ਪਰ ਚਲੋ ਵੇਖੀ ਜੇ ਡੰਗਰ ਨੂੰ ਪਹਿਲਾਂ ਨਾਲ ਲੱਤਾਂ ਲੁੱਤਾਂ ਮਾਰਦੀਆਂ, ਠੰਡੀ ਧੀਰੀ ਆ, ਫਿਰ ਸੀਸ ਬੜੀ ਜਾਏ ਲੋ ਜਾਵੇ ਆ ਸਾਰੀਆਂ ਵਾਦਰਾਂ ਉਦਰਾਂ ਭਰਨੀਆਂ ਜੇ।
ਠੀਕ ਹੈ, ਠੀਕ ਹੈ ਜੀ।
ਆ ਵੇਖੋ, ਆਹ ਢਿੱਲਾਂ ਢੁੱਲਾਂ ਚੰਗੀਆਂ ਜੇ।
ਲਓ ਜੀ, ਢਿੱਲਾਂ ਢੁੱਲਾਂ ਵੀ ਅਜੇ ਕਾਫੀ ਆ ਹਵਾਨੇ ਦੇ। ਇਹਦਾ ਮੁੱਲ ਭਾਜੀ ਫਿਰ
ਇਹਦਾ ਮੁੱਲ ਵੀ ਜੀ ਹਾਂ ਨਾ ਆਪਾਂ ਦੇਣੀ ਬਾਹਠ ਹਜ਼ਾਰ ਦੀ।
ਕਰ ਦਈਏ ਥੋੜਾ ਬਹੁਤ ਚਲੋ, ਇਹ ਵੀ ਸੱਠ ਦੀ ਜਾਂਦੀ ਏ।
ਜਾ ਦੋ ਤੁਸੀਂ ਜਾਣ ਦੋ
ਲਓ ਜੀ, ਪੂਰੇ ਸੱਠ ਹਜ਼ਾਰ ਦੀ ਆ ਤੇ ਬਿਲਕੁਲ ਹੀ ਜਿਹੜੀ ਸਾਂਭ ਛੱਡਤੀ ਆ ਵੀਰ ਨੇ ਖੁੱਲੀ, ਤੇ ਕੋਈ ਸਾਂਭਣ ਵਾਲਾ ਵੀ ਲੈ ਗਿਆ ਤੇ ਚਲੋ ਗਾਂ।
ਭਾਜੀ। ਇਹਦੀਆਂ ਥਰੀਆਂ ਜਿਹੀਆਂ ਕੱਢੀਆਂ, ਥਣ ਥੁਣ ਵੀ ਚੰਗਾ ਜੇ, ਵੇਖੋ ਥਣ ਥੁਣ ਲੱਗਾ
ਨਹੀਂ, ਥਾਣ ਥੂਣ ਬਹੁਤ ਹੀ ਚੰਗਾ ਕੱਢ ਜਾਣਾ ਕਰਮ ਵਾਲੀ ਨੇ, ਨੋਕ ਵਾਲਾ ਥਾਣ ਆ।
ਬਣੂ ਥੱਲੇ ਚੰਗੀ ਬਣ ਬੁਣ ਥੱਲੇ ਚੰਗੀ ਚੰਗੀ ਜਾਊਗਾ। ਵੇਖੋ ਢਿੱਲਾਂ ਢੁੱਲਾਂ ਚੰਗੀਆਂ।
ਠੀਕ ਠੀਕ ਹੈ, ਠੀਕ ਹੈ ਜੀ।
ਹੂੰ।
ਤੇ ਆ ਜਾਓ ਬਾਈ ਤੀਜੇ ਨੰਬਰ ਤੇ। ਆਹ ਕਿਵੇਂ ਮੈਂ ਭਾਜੀ?
ਦੇਖੋ ਵੀਰ ਜੀ, ਸੱਤ ਕਿਲੋ ਦੁੱਧ ਜੇ, ਡੇਢ ਮਹੀਨਾ ਸੂਈ ਨੂੰ ਹੋਇਆ ਜੀ।
ਅੱਛਾ ਜੀ, ਅੱਛਾ ਜੀ।
ਹਾਂ
ਲਓ ਜੀ, ਸੱਤ ਲੀਟਰ ਦੁੱਧ ਤੇ ਡੇਢ ਕੁ ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਵਾ ਸੂਈ ਨੂੰ।
ਲੀਟਰ ਮਾਰ ਕੇ ਮੇਰੇ ਘਰੋਂ ਜਿਹੜਾ ਭਾਈ ਲਾਮਾ ਦੇਣਾ ਉਹ ਮਾੜਾ ਵਾ, ਮੇਰੇ ਘਰੋਂ ਚੋ ਕੇ ਖੜੇ, ਸਿੱਧੀ ਗੱਲ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹੁਣ ਤਾਂ ਮੈਂ ਲਾਮੇ ਦੀ ਗੱਲ ਐਂਡ ਤੇ ਦੱਸਦਾ ਕੀ ਲਾਮੇ ਦਾ ਹਿਸਾਬ ਦਾ, ਉਹ ਵੀ ਤੁਹਾਨੂੰ ਰਿਜ਼ਲਟ ਕਰ ਦਿੰਦਾ ਸਾਰਾ ਹੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਲਓ ਜੀ, ਗੱਲਾਂ ਸੱਚੀਆਂ ਸੋਨੂੰ ਬਾਈ ਦੀਆਂ ਬਿਲਕੁਲ ਹੀ ਹੁੰਦੀਆਂ ਵਾ।
ਆਹੋ ਤੁਹਾਨੂੰ ਮੈਂ ਉਹ ਵੀ ਲਾਮਾ ਦੱਸਦਾ ਕੀ ਹੋਇਆ ਮੇਰੇ ਨਾਲ ਵੀ।
ਠੀਕ ਹੈ ਜੀ।
ਹਾਂ
ਤੇ ਹੈ ਇਹ ਵੀ ਜੈਡ ਬਲੈਕ ਆ ਗਈ ਜਿਹਦੇ ਬਾਕੀ ਸਿੰਗ ਥੋੜਾ ਜਿਹਾ ਪਿੱਛੇ ਨੂੰ ਕੁੰਡਾ ਕੀਤਾ ਇਹਨੇ ਚਿਪਰਾ, ਤੇ ਸਿੰਗਲ ਹੱਡੀ ਆ ਤੇ ਡੇਢ ਕੁ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ।
ਸ਼ਿਬਰਾ।
ਅਸੀਂ ਵੀਰ ਭਰਾ ਨੂੰ ਫਿਰ ਵੀ ਨਿਆਂ ਦੇਣੇ ਕੋਈ ਨਾ ਕੋਈ, ਸਾਨੂੰ ਕੋਈ ਨਿਆਂ ਨਹੀਂ ਮਿਲਦਾ।
ਅੱਛਾ ਜੀ।
ਤੁਹਾਨੂੰ ਮੈਂ ਸਾਰੀ ਗੱਲ ਉਹ ਵੀ ਦੱਸਦਾ ਬਾਅਦ ਚ।
ਅੱਛਾ ਜੀ, ਠੀਕ ਹੈ ਜੀ।
ਹਾਂ,
ਤੇ ਇਹਦਾ ਮੁੱਲ ਦੱਸ ਦਈਏ ਯਾਰ ਕਿ ਜਾਂ
ਇਹ ਵੀਰ ਜੀ ਪਚਵੰਜਾ ਹਜ਼ਾਰ ਦੀ ਦੇਵਾਂਗੇ। ਹਾਂ ਨਾ ਜੀ, ਤਰਵੰਜਾ ਹੀ ਦੇ ਦਈਏ,
ਹੋਰ ਕਰ ਦਈਏ ਥੋੜਾ ਬਹੁਤ?
ਬਵੰਜਾ ਦੀ।
ਪੂਰੇ ਪੰਜਾਹ ਦੀ।
ਲਓ ਜੀ।
ਲਓ ਜੀ, ਪੂਰੇ ਪੰਜਾਹ ਹਜ਼ਾਰ ਦੀ।
ਮੇਰੇ ਕੋਲ ਲੀਟਰ ਮਾਰ ਕੇ ਸੱਤ ਕਿਲੋ ਦੁੱਧ ਕੋ ਮਿਣ ਕੇ ਖੜੇ, ਦੋ ਡੰਗ ਚਵਾਈ ਇੱਕ ਨੰਬਰ ਦੀ।